NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਵੱਡਾ ਤਬਾਹੀ ਦਾ ਮੰਜ਼ਰ ਸ਼ੁਰੂ ਹੋ ਗਿਆ। ਇਹ ਮੰਜ਼ਰ ਪਾਣੀ ਨੂੰ ਲੈ ਕੇ ਘੱਟ ਹੈ ਤੇ ਉਸ ਤੋਂ ਜ਼ਿਆਦਾ ਕਿਤੇ ਹੋਰ ਵੱਧ ਹੈ ਕਿ ਸਾਰੀ ਤਬਾਹੀ ਤਾਂ ਵੈਸੇ ਪਾਣੀ ਨੇ ਮਚਾਈ ਹੈ। ਤਾਂ ਦਰਿਆ ਸਤਲੁਜ ਨੂੰ ਜੋ mehatpur ਤੋਂ jagraon ਰੋਡ ਜਾਂਦਾ ਹੈ, ਚੜ੍ਹਦੇ ਵਾਲੇ ਪਾਸੇ ਦੀ ਇਹ ਵੱਡੀ ਤਸਵੀਰ ਹੈ, ਜਿਸ ਨੂੰ ਲੰਬੀ ਨੋਚ ਕਿਹਾ ਜਾਂਦਾ ਸੀ, ਉਹ ਸਾਰੀ ਦਰਿਆ ਦੇ ਵਿੱਚ ਹੜ੍ਹ ਗਈ ਸੀ 23 ਦੇ ਵਿੱਚ। ਉਹ ਤਸਵੀਰ ਤੁਸੀਂ ਦੇਖ ਲਓ, 23 ਦੇ ਵਿੱਚ ਹੜ੍ਹ ਗਈ ਸੀ। ਪਰ ਉਸ ਤੋਂ ਬਾਅਦ ਇੱਕ ਹੋਰ ਵੱਡੀ ਤਸਵੀਰ ਸਾਹਮਣੇ ਆਈ ਹੈ ਕਿ ਦਰਿਆ ਸਤਲੁਜ ਦੇ ਪੱਥਰ ਨੇ ਸਾਹਮਣੇ ਲੱਗੇ ਹੋਏ, ਸਾਹਮਣੇ ਦੇਖ ਸਕਦੇ ਹੋ। ਮੈਂ ਰਿਪੋਰਟਿੰਗ ਹਰਦੀਪ ਸਿੰਘ ਕਰ ਰਿਹਾ। ਸਾਹਮਣੇ ਪੱਥਰ ਦੇਖ ਸਕਦੇ ਹੋ ਤੇ ਨਾਲ ਨਾਲ ਸਾਰਾ ਹਿੱਸਾ ਜੋ ਹੈ ਦਰਿਆ ਨੇ ਆਪਣੇ ਵਿੱਚ ਸਮਾਉਣਾ ਸ਼ੁਰੂ ਕਰ ਦਿੱਤਾ। ਪੱਥਰ ਸਾਰੇ ਵਿੱਚ ਡਿੱਗਣੇ, ਥੱਲੇ ਬੈਠ ਗਿਆ, ਤਾਂ ਫਿਰ ਆਪਣੇ ਵੱਡਾ ਵੱਡਾ ਤਬਾਹੀ ਦਾ ਮੰਜ਼ਰ ਕਹਿ ਸਕਦੇ ਹਾਂ। ਵੱਡਾ ਤਬਾਹੀ ਦਾ ਮੰਜ਼ਰ ਕਿਸ ਤਰ੍ਹਾਂ ਬਣੇਗਾ, ਉਹ ਵੀ ਤਸਵੀਰ ਦਿਖਾਵਾਂਗੇ। ਇਸ ਦੇ ਵਿੱਚ ਪਾਣੀ ਭਰ ਚੁੱਕਿਆ, ਹੁਣ ਕੁਛ ਟਾਈਮ ਦੀ ਕਹਿ ਸਕਦੇ ਹਾਂ ਕਿ ਮਹਿਮਾਨ ਹੈ ਇਹ ਅਗਲੀ ਵਾਲੀ ਥਾਂ, ਤਾਂ ਤਬਾਹੀ ਦਾ ਮੰਜ਼ਰ ਕਿਸ ਤਰ੍ਹਾਂ ਬਣੇਗਾ। ਇੱਧਰ ਬਹੁਤ ਸਾਰਾ ਝੋਨਾ ਹੈ, ਤਾਂ ਝੋਨਾ ਜਦੋਂ ਇੱਥੇ ਇਹ ਵਿੱਚ ਡਿੱਗ ਗਿਆ ਤਾਂ ਫਿਰ ਪਾਣੀ ਅੱਗੇ ਵਧਣਾ ਸ਼ੁਰੂ ਕਰ ਦੂਗਾ, ਇੱਥੇ ਫਿਰ ਢਾਹ ਲੱਗ ਜੂਗੀ। ਫਿਰ ਉਸ ਤੋਂ ਬਾਅਦ ਅੱਗੇ ਦਰਿਆ ਸਤਲੁਜ ਦਾ ਮੇਨ ਬੰਨ ਹੈ, ਜੋ ਮੇਨ ਪੁਆਇੰਟ ਹੈ ਕਿ ਦਰਿਆ ਸਤਲੁਜ ਦਾ ਮਹਿਜ਼ 150-200 ਮੀਟਰ ਤੇ ਬੰਨ ਹੈ, ਤਾਂ ਫਿਰ ਉੱਥੇ ਵੱਡਾ ਖਤਰਾ ਪੈਦਾ ਹੋ ਸਕਦਾ। ਅੱਗੇ 40-45 ਪਿੰਡ ਹੈ, ਉਹਨਾਂ ਨੂੰ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਪ੍ਰਸ਼ਾਸਨ ਨੂੰ ਹੁਣ ਇੱਥੇ ਪਹੁੰਚਣਾ ਚਾਹੀਦਾ ਹੈ, ਕਿਉਂਕਿ ਪ੍ਰਸ਼ਾਸਨ ਦੇ ਕੋਲ ਬਹੁਤ ਸਾਰੇ ਪ੍ਰਬੰਧ ਨੇ, ਪ੍ਰਸ਼ਾਸਨ ਦੇ ਕੋਲ ਬਹੁਤ ਸਾਰੇ ਪ੍ਰਬੰਧ ਨੇ ਇਸ ਨੂੰ ਰੋਕਣ ਦੇ ਲਈ। ਜੋ ਇੱਥੇ ਆਮ ਲੋਕ, ਆਮ ਆਵਾਮ ਨਹੀਂ ਰੋਕ ਸਕਦੀ, ਉਹ ਪ੍ਰਸ਼ਾਸਨ ਕੰਮ ਕਰ ਸਕਦਾ ਹੈ। ਪ੍ਰਸ਼ਾਸਨ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ। ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ, ਖਬਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਇੱਦਾਂ ਦੀ, ਜਦੋਂ ਆਮ ਲੋਕਾਂ ਨੂੰ ਖਤਰਾ ਹੋਵੇ। ਜੇਕਰ ਅਸੀਂ ਆਮ ਲੋਕਾਂ ਦੀ ਗੱਲ ਕਰ ਰਹੇ ਹਾਂ ਤਾਂ ਤੁਹਾਡਾ ਫਰਜ਼ ਬਣਦਾ ਕਿ ਵੀਡੀਓ ਨੂੰ ਸ਼ੇਅਰ ਕਰਨਾ, ਗਰੁੱਪਾਂ ਦੇ ਵਿੱਚ, ਫੇਸਬੁੱਕ, ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਸ 'ਤੇ ਸ਼ੇਅਰ ਕਰ ਦਿਓ। ਜੇਕਰ ਉਧਰ ਨੂੰ ਐਸਡੀਐਮ, ਪ੍ਰਸ਼ਾਸਨ ਕੋਈ ਵੀ ਜਾਣਦਾ ਤਾਂ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਪਾਈ ਚੱਲੋ, ਤਾਂ ਅਸੀਂ ਵੀ ਪ੍ਰਸ਼ਾਸਨ ਨਾਲ ਕੰਟੈਕਟ ਕਰਾਂਗੇ। ਆਹ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਵੱਡਾ ਤਬਾਹੀ ਦਾ ਮੰਜ਼ਰ, ਵੱਡਾ ਤਬਾਹੀ ਦਾ ਮੰਜ਼ਰ ਬਣਨਾ ਉਹ ਵੀ ਤੁਹਾਨੂੰ ਮੈਂ ਦਿਖਾਏ ਤਸਵੀਰ। ਇਹ ਅੱਗੇ ਤੱਕ ਦਰਾੜਾਂ ਪੈ ਚੁੱਕੀਆਂ। ਪਹਿਲਾਂ ਇਹ ਦਰਾੜਾਂ ਇੱਥੋਂ ਤੱਕ ਸੀ ਇਸ ਥਾਂ ਤੇ। ਪਹਿਲਾਂ ਇਹ ਤਸਵੀਰ ਜੋ ਸੀਗਾ, ਇਹ ਤਸਵੀਰ ਇੱਥੋਂ ਤੱਕ ਸੀਮਿਤ ਸੀ, ਸਿਰਫ ਇੱਥੋਂ ਤੱਕ, ਤਾਂ ਹੁਣ ਅੱਗੇ ਤੱਕ ਵੱਧ ਰਹੀ ਹੈ, ਲਗਾਤਾਰ ਲਗਾਤਾਰ ਅੱਗੇ ਤੱਕ ਵੱਧ ਰਹੀ ਹੈ। ਇੱਥੋਂ ਤੱਕ ਸੀਮਿਤ ਨਹੀਂ ਹੈ, ਸਾਰੇ ਪੱਥਰ ਦਰਿਆ ਦੇ ਵਿੱਚ ਡਿੱਗ ਜਾਣੇ ਆ। ਜਦੋਂ ਉੱਥੋਂ ਇਹ ਢਾਹ ਸ਼ੁਰੂ ਹੋ ਗਈ ਤਾਂ ਫਿਰ ਅੱਗੇ ਅੱਗੇ ਤੱਕ ਸਾਰੇ ਜਾਊਗਾ, ਅੱਗੇ ਤੱਕ ਸਾਰਾ ਸਥਾਨ ਹੈ ਜੋ ਕਾਫੀ ਜ਼ਿਆਦਾ ਖਤਰਾ ਮੰਡਰਾ ਰਿਹਾ ਇਸ ਟਾਈਮ। ਇਹ ਤੁਸੀਂ ਦੇਖ ਸਕਦੇ, ਇੱਥੇ ਵੀ ਇਹ ਦਰਾੜਾਂ ਪੈ ਚੁੱਕੀਆਂ। ਇੱਥੇ ਖੜ੍ਹਨਾ ਵੀ ਖਤਰੇ ਤੋਂ ਖਾਲੀ ਨਹੀਂ, ਕਿਸੇ ਵੀ ਟਾਈਮ ਇਹ ਵਿੱਚ ਅੱਗੇ ਜਾ ਸਕਦਾ, ਪਰ ਮਜਬੂਰੀ ਕਈ ਵਾਰ ਬਣ ਜਾਂਦੀ, ਖੜ੍ਹਨਾ ਪੈਂਦਾ। ਤਾਂ ਫਿਰ ਉਹ ਤਸਵੀਰ ਤੁਹਾਡੇ ਤੱਕ ਪਹੁੰਚਾਉਣੀ ਲਾਜ਼ਮੀ ਬਣਦੀ ਹੈ, ਕਿਉਂਕਿ ਤਸਵੀਰ ਅੱਗੇ ਤੱਕ ਤੁਸੀਂ ਸ਼ੇਅਰ ਕਰ ਕਰਕੇ ਕਾਫੀ ਅੱਗੇ ਪਹੁੰਚਾ ਦੇਣੀ ਹੈ ਪ੍ਰਸ਼ਾਸਨ ਦੇ ਤੱਕ। ਤਾਂ ਇੱਥੇ ਵੱਡਾ ਖਤਰਾ ਪੈਦਾ ਹੋ ਸਕਦਾ। ਝੋਨੇ ਦੇ ਤਸਵੀਰ ਦਿਖਾ ਦਿੰਦੇ ਹਾਂ, ਇੱਧਰੋਂ ਲੈ ਕੇ ਅੱਗੇ ਤੱਕ ਝੋਨਾ ਝੋਨਾ ਕਾਫੀ ਜ਼ਿਆਦਾ ਤੇ ਸਾਰਾ ਵਿੱਚ ਡਿੱਗ ਜੂਗਾ, ਅੱਗੇ ਬੰਨ ਆ ਜਾਂਦਾ ਜੇਕਰ ਪ੍ਰਸ਼ਾਸਨ ਨੇ ਕੰਮ ਨਾ ਕੀਤਾ ਕਿ ਇੱਥੇ ਆ ਕੇ ਫੌਰੀ ਤੌਰ ਤੇ। ਤਾਂ ਬਹੁਤ ਵੱਡਾ ਹੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਟਾਈਮ ਦਰਿਆ ਸਤਲੁਜ ਦਾ ਜੋ ਤਬਾਹੀ ਦਾ ਮੰਜ਼ਰ ਇੱਥੇ ਬਣਿਆ ਹੋਇਆ। ਦੂਜੇ ਪਾਸੇ ਭਾਖੜਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਦਰਿਆ ਸਤਲੁਜ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਲਗਾਤਾਰ ਛੱਡਿਆ ਜਾ ਰਿਹਾ ਹੈ। ਦਰਿਆ ਸਤਲੁਜ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਲਗਾਤਾਰ ਛੱਡਿਆ ਜਾ ਰਿਹਾ, ਵੀ ਐਡਵਾਈਜ਼ਰੀ ਜਾਰੀ ਹੈ ਕਿ ਪਾਣੀ ਵੱਧ ਵੀ ਸਕਦਾ। ਤਾਂ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਥੇ ਇਹ ਤਸਵੀਰ ਦੇਖ ਲਓ, ਜਿੱਦਾਂ ਕਿ ਪਿੱਛੇ ਦੇਖੀਏ ਤਾਂ ਇਹ ਵੀ ਸਾਰਾ ਥੱਲੇ ਬੈਠਿਆ ਹੋਇਆ ਥਾਂ, ਤਕਰੀਬਨ ਤਕਰੀਬਨ ਕਿੰਨੇ ਪੱਥਰ ਸੀ ਸਾਰੇ ਥੱਲੇ ਬੈਠ ਗਏ। ਫਿਰ ਇਹ ਅੱਗੇ ਤੁਹਾਨੂੰ ਇੱਕ ਹੋਰ ਸਟੱਡ ਦੀ ਤਸਵੀਰ ਦਿਖਾਵਾਂਗੇ, ਜਿਹੜਾ ਕਿ ਹੁਣ ਵਿੱਚ ਵਹਿ ਹੀ ਗਿਆ, ਇੱਕ ਨਹੀਂ ਤਕਰੀਬਨ ਕਾਫੀ ਜ਼ਿਆਦਾ। ਤਾਂ ਹੁਣ ਇਹ ਦੇਖ ਲਓ, ਇਸ ਜਗ੍ਹਾ ਤੇ ਪਾਣੀ ਨਿਕਲਣਾ ਸ਼ੁਰੂ ਹੋ ਚੁੱਕਿਆ। ਪੱਥਰ ਦੇ ਉੱਪਰ ਚਾਹੇ ਘਾਹ ਬੂਟੀ ਉੱਗੀ, ਪਰ ਨੀਚੇ ਪੱਥਰ ਨੇ। ਤਾਂ ਉੱਥੇ ਵੱਡਾ ਸਟੱਡ ਸੀ, ਉਹ ਵਿੱਚ ਡਿੱਗ ਚੁੱਕਿਆ ਉਹ ਸਾਹਮਣੇ। ਹੁਣ ਇੱਥੇ ਕਹਿ ਸਕਦੇ ਹਾਂ ਕਿ ਢਾਹ ਪਾਣੀ ਦੇ ਸਿੱਧੀ ਨੁੱਕਰ 'ਚ ਇੱਧਰ ਆ ਕੇ ਵੱਜਦਾ, ਫਿਰ ਸਾਈਡ ਤੇ ਚੱਲ ਜਾਂਦਾ। ਇੱਥੇ ਢਾਹ ਲੱਗਣੀ ਸ਼ੁਰੂ ਹੋ ਚੁੱਕੀ, ਤਾਂ ਕਿ ਬੰਨ ਇੱਧਰ ਹੋਰ ਵੀ ਨੇੜੇ ਹੈ। ਇੱਧਰ ਤਕਰੀਬਨ 100 ਮੀਟਰ ਤੋਂ ਜਾਂ 150 ਮੀਟਰ ਤੇ ਹੋਊਗਾ। ਤਾਂ ਅੱਗੇ ਤੱਕ ਪਾਣੀ ਦਾ ਉਫਾਨ, ਲਗਾਤਾਰ ਪਾਣੀ ਨਿਕਲ ਰਿਹਾ ਦਰਿਆ 'ਚ, ਝੋਨਿਆਂ 'ਚ ਪਾਣੀ ਪੈ ਰਿਹਾ। ਵੱਡੀ ਤਸਵੀਰ NNR news ਦੇ YouTube channel ਤੇ ਦੇਖ ਰਹੇ ਹੋ। ਜੇਕਰ ਤੁਸੀਂ ਸਾਨੂੰ Facebook ਤੇ ਫੋਲੋ ਕਰ ਰਹੇ ਹੋ ਤਾਂ ਉਹ ਵੀ ਤੁਸੀਂ ਤਸਵੀਰ ਅੱਗੇ ਸਾਂਝੀ ਜ਼ਰੂਰ ਕਰ ਦਿਓ। ਤਾਂ ਬਹੁਤ ਜ਼ਿਆਦਾ ਵੱਡੀ ਅਪਡੇਟ। ਇੱਧਰ ਪਾਣੀ ਦੀ ਸਪੀਡ ਚੈੱਕ ਕਰਵਾ ਦਿੰਦੇ ਹਾਂ ਕਿ ਸਪੀਡ ਕਿੰਨੀ ਜ਼ਿਆਦਾ ਹੈ। ਤਾਂ ਇੱਕ ਵੱਡੀ ਤਸਵੀਰ, ਦਿਲ ਨੂੰ ਦੁਖੀ ਕਰਨ ਵਾਲੀ ਤਸਵੀਰ, ਜਿੱਥੇ ਲਗਾਤਾਰ ਪਾਣੀ ਵੱਧ ਰਿਹਾ ਸੀ ਤਾਂ ਦੂਜੇ ਪਾਸੇ ਇੱਕ ਹੋਰ ਤਸਵੀਰ ਦੁਖੀ ਕਰਨ ਵਾਲੀ ਸਾਹਮਣੇ ਆ ਗਈ ਹੈ। ਤਾਂ ਦਰਿਆ ਸਤਲੁਜ ਦੀਆਂ ਇਹੋ ਜਿਹੀਆਂ ਬਹੁਤ ਦੁਖੀ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਲਗਾਤਾਰ। ਇਸ ਹੁਣ ਤਬਾਹੀ ਦਾ ਮੰਜ਼ਰ ਸ਼ੁਰੂ ਹੋ ਗਿਆ। ਅੱਗੇ ਵੀ ਇੱਕ ਨੋਚ ਨੂੰ ਢਾਹ ਲੱਗੀ ਹੋਈ ਹੈ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਉੱਥੇ ਵੀ ਪਿੰਡ ਨੇ। ਤਾਂ ਇਹੋ ਜਿਹੀਆਂ ਤਸਵੀਰਾਂ ਦਿਖਾਉਣ ਨੂੰ ਕਈ ਵਾਰ ਦਿਲ ਨਹੀਂ ਕਰਦਾ ਜਦੋਂ ਤਬਾਹੀ ਦਾ ਮੰਜ਼ਰ ਹੋਵੇ, ਪਰ ਮਜਬੂਰੀ ਬਣ ਜਾਂਦੀ ਹੈ। ਇਸ ਵਕਤ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਇਹ ਲਗਾਤਾਰ ਫਿਰ ਹੁਣ ਬੈਕ ਤੋਂ ਤਸਵੀਰ ਫਿਰ ਪਿੱਛੇ ਅਸੀਂ ਜਾ ਰਹੇ ਹਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਇਹ ਸਾਰਾ ਸਟੱਡ ਜ਼ਮੀਨ ਦਰਿਆ ਦੇ ਵਿੱਚ ਵਹਿ ਚੁੱਕੀ ਹੈ। ਤਾਂ ਅੱਗੇ ਹੁਣ ਢਾਹ ਕਿੱਥੇ ਲੱਗੀ ਹੋਈ ਹੈ? ਦਰਿਆ ਨੇ ਅੱਗੇ ਵਧਣਾ ਸ਼ੁਰੂ ਕਰਤਾ, ਨਾਲ ਹੀ ਝੋਨਾ ਤੇ ਨਾਲ ਹੀ ਇੱਕ ਵੱਟ ਸੀ, ਉਹ ਵਿੱਚ ਡਿੱਗਣੀ ਸ਼ੁਰੂ ਹੋ ਚੁੱਕੀ ਹੈ। ਇੱਥੇ ਸਟੱਡ ਸੀ, ਥੱਲੇ ਬੈਠ ਗਿਆ ਉਹ। ਇੱਥੇ ਵੀ ਸਟੱਡ ਸੀ, ਉਹ ਥੱਲੇ ਬੈਠ ਗਿਆ। ਤਾਂ ਇਹ ਵੱਡੀ ਅਪਡੇਟ ਆਪਣੇ ਆਪ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਇੱਧਰ ਦੀ ਤਸਵੀਰ ਦੇਖ ਲਓ, ਇਹ ਥੱਲੇ ਤੱਕ ਪਾਣੀ ਜਾ ਰਿਹਾ, ਖੋਰਾ ਲੱਗ ਚੁੱਕਿਆ ਇੱਥੇ। ਤਾਂ ਤੁਸੀਂ ਜਿੱਥੇ ਵੀ ਨਦੀਆਂ ਨਾਲਿਆਂ ਦੇ ਨੇੜੇ ਜਾਓ ਤਾਂ ਦੂਰ ਜ਼ਰੂਰ ਰਹੋ। ਆਹ ਦੇਖ ਸਕਦੇ ਹੋ ਕਿ ਇਹ ਪਾਣੀ ਅੱਗੇ ਕਿਸ ਤਰ੍ਹਾਂ ਵੱਧ ਰਿਹਾ, ਫਿਰ ਪਿੱਛੇ ਆ ਇੱਧਰ ਇੱਧਰ ਅੱਗੇ ਤੱਕ ਪੱਥਰ ਵਿੱਚ ਡਿੱਗ ਚੁੱਕਿਆ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਹੈ। ਖਬਰ ਨੂੰ ਚਲਦੇ ਚਲਦੇ ਹੁਣ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ਹਿਰ ਦੇ ਨਾਲ ਅੱਗੇ ਜੇਕਰ ਪੰਜ ਲੋਕ ਵੀ ਦੇਖਦੇ ਆ ਤਾਂ 200 ਜਣੇ ਨਾਲ ਜੁੜੇ ਹੋਏ ਹੋ, ਤਾਂ 200 ਦੇ ਨਾਲ ਕਿੰਨਾ ਵੱਡਾ ਕਾਫਲਾ ਅੱਗੇ ਤੱਕ ਬਣ ਜੂਗਾ। ਤਾਂ ਪ੍ਰਸ਼ਾਸਨ ਇੱਥੇ ਜ਼ਰੂਰ ਫਿਰ ਆਊਗਾ। ਪਰ ਤੁਹਾਡੇ ਸ਼ੇਅਰ ਕਰਨ ਦੇ ਨਾਲ ਇੱਕ ਕੱਲ੍ਹ ਅਸੀਂ ਰਿਪੋਰਟ ਦਿਖਾਈ ਸੀ ਤਾਂ ਉੱਥੇ ਮਿੱਟੀ ਆ ਚੁੱਕੀ ਹੈ। ਉਸ ਲਈ ਤੁਸੀਂ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਨਾ ਚਾਹੂੰਗਾ। ਕੱਲ੍ਹ ਇੱਕ ਰਿਪੋਰਟ ਦਿਖਾਈ ਸੀ ਤਾਂ ਉਸ ਦੇ ਨਾਲ ਮਿੱਟੀ ਆ ਚੁੱਕੀ ਹੈ, ਪ੍ਰਸ਼ਾਸਨ ਨੇ ਉੱਥੇ ਕੰਮ ਕਰਨਾ ਸ਼ੁਰੂ ਕਰਤਾ। ਇਹ ਅੱਗੇ ਤੱਕ ਦਰਾੜਾਂ ਪਈਆਂ ਹੋਈਆਂ। ਤੇ ਇੱਕ ਵਾਰ ਫਿਰ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਲੋਕਾਂ ਦੇ ਨਾਲ ਖੜ੍ਹੇ ਹਾਂ, ਆਮ ਲੋਕਾਂ ਦੀਆਂ ਆਪਾਂ ਜ਼ਿੰਦਗੀਆਂ ਨੂੰ ਬਚਾਉਣਾ ਹੈ ਤੇ ਝੋਨਿਆਂ ਨੂੰ ਬਚਾਉਣਾ ਹੈ। ਆਪਾਂ ਇਹ ਬਚਾ ਸਕਦੇ ਹਾਂ ਸ਼ੇਅਰ ਦੇ ਨਾਲ, ਜੇਕਰ ਪ੍ਰਸ਼ਾਸਨ ਕੰਮ ਕਰੇ ਤੇ ਸਹੀ ਸਹੀ ਤੇ ਸਟੀਕ ਜਾਣਕਾਰੀ NNR news ਤੇ ਕੱਲੀ ਕੱਲੀ ਅਪਡੇਟ ਦਿੰਦੇ ਹਾਂ, ਕੱਲੀ ਕੱਲੀ ਅਪਡੇਟ ਤਕਰੀਬਨ ਹਰ ਇੱਕ ਕੋਨੇ ਤੋਂ ਅਸੀਂ ਦਿਖਾ ਰਹੇ ਹਾਂ।
ਕੋਈ ਅਸੀਂ ਪੈਨਿਕ ਕ੍ਰੀਏਟ ਨਹੀਂ ਕਰ ਰਹੇ, ਡਰ ਨਹੀਂ ਕਰ ਰਹੇ, ਸੱਚੀ ਤਸਵੀਰ ਹੈ। ਪੈਨਿਕ ਕ੍ਰੀਏਟ ਅਸੀਂ ਡਰ ਪੈਦਾ ਤਾਂ ਕਹਿ ਸਕਦੇ ਹਾਂ ਜੇਕਰ ਤੁਹਾਨੂੰ ਅਸੀਂ ਲਾਈਵ ਨਾ ਦਿਖਾ ਰਹੀਏ, ਪਰ ਇਹ ਇਸ ਟਾਈਮ ਅਸੀਂ ਲਾਈਵ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਵੱਡੀ ਤਸਵੀਰ ਹੈ ਜੋ ਤੁਹਾਡੇ ਸਾਹਮਣੇ ਤੁਸੀਂ ਆਪਣੇ ਫੋਨ ਸਕਰੀਨ ਤੇ ਲਗਾਤਾਰ ਲਗਾਤਾਰ ਦੇਖ ਰਹੇ ਹੋ। ਤਾਂ ਬਹੁਤ ਵੱਡੀ ਤਸਵੀਰ ਇਸ ਟਾਈਮ ਦੀ NNR news ਦੇ YouTube channel ਤੇ ਦੇਖ ਰਹੇ ਹੋ। ਜੇਕਰ ਤੁਸੀਂ Facebook ਤੇ ਸਾਨੂੰ ਫੋਲੋ ਕਰਦੇ ਹੋ ਤਾਂ ਉੱਥੇ ਵੀ ਤਾਂ ਦੇਖ ਸਕਦੇ ਹੋ ਕਿ ਕਿੰਨਾ ਸਾਰਾ ਕੁਝ ਦਰਿਆ ਦੇ ਅੰਦਰ ਵਿੱਚ ਧੱਸ ਗਿਆ। ਅੱਗੇ ਤੱਕ ਤਸਵੀਰ ਬਹੁਤ ਜ਼ਿਆਦਾ ਦੁਖੀ ਕਰਨ ਵਾਲੀ ਤਸਵੀਰ ਹੈ। ਇਕੱਲੀ ਇੱਕ ਜਗ੍ਹਾ ਤੇ ਨਹੀਂ ਢਾਹ ਲੱਗੀ, ਕਈ ਜਗ੍ਹਾ ਤੇ ਹੁਣੇ ਹੋ ਚੁੱਕੀ ਹੈ। ਇਹ ਬਹੁਤ ਜਲਦੀ ਇਹ ਪੱਥਰ ਵਗੈਰਾ ਵਿੱਚ ਡਿੱਗ ਜਾਣਗੇ ਤੇ ਦਰਿਆ ਸਤਲੁਜ ਅੱਗੇ ਵਧ ਜੂਗਾ। ਤਾਂ ਬਹੁਤ ਦੁਖੀ ਕਰਨ ਵਾਲੀ ਤਸਵੀਰ। ਤਕਰੀਬਨ ਪੱਥਰ ਤਾਂ ਵਿੱਚ ਬਹਿ ਚੁੱਕੇ ਆ, ਥੋੜ੍ਹੇ ਜਿਹੇ ਰਹਿ ਗਏ, ਜਿਨ੍ਹਾਂ ਦੀ ਵਾਰੀ ਮੈਨੂੰ ਲੱਗਦਾ ਕਿ ਛੇਤੀ ਆ ਜਾਊਗੀ, ਜਿਸ ਤਰ੍ਹਾਂ ਦਰਿਆ ਸਤਲੁਜ ਉਫਾਨ ਤੇ ਹੈ। ਤਾਂ ਕੋਈ ਪੈਨਿਕ ਕ੍ਰੀਏਟ, ਕੋਈ ਡਰ ਪੈਦਾ ਨਹੀਂ ਅਸੀਂ ਕਰ ਰਹੇ, ਸੱਚੀਆਂ ਤਸਵੀਰਾਂ ਨੇ, ਕਿਉਂਕਿ ਲਾਈਵ ਤੁਸੀਂ ਦੇਖ ਰਹੇ ਹੋ, ਲਾਈਵ ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ। ਤਾਂ ਅੱਗੇ ਤੱਕ ਇੱਕ ਵਾਰ ਅੱਗੇ ਤੱਕ ਤਸਵੀਰ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਦਰਿਆ ਸਤਲੁਜ ਦੀ ਅਸੀਂ ਲਾਈਵ ਅਪਡੇਟ ਲਗਾਤਾਰ ਸਾਡੀ ਜਾਰੀ ਰਹੇਗੀ ਹਰ ਇੱਕ ਕੋਨੇ ਤੋਂ। ਇੱਥੇ ਵੀ ਪੱਥਰ ਨਿਕਲਣੇ ਸ਼ੁਰੂ ਹੋ ਚੁੱਕੇ ਆ, ਇੱਧਰ ਕੈਮਰਾ ਮਾਰ ਕੇ ਦਿਖਾ ਦਿੰਦੇ ਹਾਂ। ਸਾਹਮਣੇ ਇੱਥੇ ਪੱਥਰ ਨਿਕਲ ਚੁੱਕੇ ਆ। ਇਹ ਵੀ ਤਸਵੀਰ ਹੁਣ ਇਕੱਲਾ ਜਾਲ ਵਗੈਰਾ ਰਹਿ ਗਿਆ, ਪਾਣੀ ਗੋਲ ਘੇਰਾ ਘੁੰਮ ਘੁੰਮ ਕੇ ਇੱਥੇ ਲਗਾਤਾਰ ਆ ਰਿਹਾ ਔਰ ਲਗਾਤਾਰ ਤੁਹਾਡੇ ਤੱਕ ਅਸੀਂ ਤਸਵੀਰਾਂ ਪਹੁੰਚਾ ਰਹੇ ਹਾਂ। ਪ੍ਰਸ਼ਾਸਨ ਕਿਤੇ ਨਾ ਕਿਤੇ ਹੁਣ ਸੁਣ ਲਏ ਤਾਂ ਇਹ ਫਿਰ ਵੱਡੀ ਤਸਵੀਰ ਬਣ ਜਾਏਗੀ। ਅੱਗੇ ਤੱਕ ਦਿਖਾ ਦਿੰਦੇ ਹਾਂ, ਅੱਗੇ ਤੱਕ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਢਾਹ ਖੋਰਾ ਜਾਨੀ ਕਿ ਲੱਗ ਚੁੱਕਿਆ। ਇਸ ਤੋਂ ਬਾਅਦ ਖਤਰਾ ਫਿਰ ਕਿਸ ਤਰ੍ਹਾਂ ਪੈਦਾ ਹੋਗਾ ਉਹ ਵੀ ਦਿਖਾਵਾਂਗੇ। ਇੱਧਰ ਤੱਕ ਅੱਗੇ ਤੱਕ ਦੇਖ ਸਕਦੇ ਹੋ ਝੋਨੇ ਨੇ। ਅੱਗੇ ਤੱਕ ਇੱਕ ਤਸਵੀਰ ਦਿਖਾਉਂਦੇ ਹਾਂ ਕਿ ਇੱਥੇ ਜੋ ਢਾਹ ਹੁਣ ਲੱਗ ਗਿਆ, ਜਿਹੜੀ ਸਿੱਧੀ ਢਾਹ ਅੱਗੇ ਲੱਗੀ ਹੋਈ ਸੀ ਉਹ ਹੁਣ ਸਾਈਡ ਤੇ ਝੋਨੇ ਨੂੰ ਲੱਗ ਚੁੱਕੀ ਹੈ ਔਰ ਲਗਾਤਾਰ ਹਿੱਸਾ ਦਰਿਆ ਦੇ ਵਿੱਚ ਡਿੱਗ, ਇਹ ਤੁਸੀਂ ਦੇਖ ਸਕਦੇ ਹੋ ਝੋਨਾ ਇੱਥੇ ਡਿੱਗਣਾ ਸ਼ੁਰੂ ਹੋ ਚੁੱਕਿਆ ਹੈ। ਵੱਡੀ ਅਪਡੇਟ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਹਮਣੇ ਜੇਕਰ ਗੱਲ ਕਰੀਏ ਬਿਲਕੁਲ ਸਾਹਮਣੇ, ਤਾਂ ਉਸ ਜਗ੍ਹਾ ਦੇ ਉੱਪਰ ਕਾਫੀ ਜ਼ਿਆਦਾ ਡਿੱਗ ਰਿਹਾ ਹੈ। ਦਰਿਆ ਸਤਲੁਜ ਦੇ ਜੋ ਖੋਰਾ ਇੱਥੇ ਲਾਇਆ ਤਾਂ ਉਹ ਨੋਚ ਵੀ ਵਿੱਚ ਡਿੱਗ ਰਹੀ ਹੈ। 400 ਤੋਂ ਉੱਪਰ ਲੋਕ ਜੁੜੇ ਹੋਏ, ਸਾਰੇ ਚਲਦੇ ਚਲਦੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਵੱਡੀ ਅਪਡੇਟ ਮਾਨਵਤਾ ਦੇ ਨਾਲ, ਲੋਕਾਂ ਦੇ ਨਾਲ, ਆਮ ਗਰੀਬ ਮਜ਼ਦੂਰ ਲੋਕਾਂ ਦੇ ਨਾਲ ਜੁੜੀ ਹੋਈ ਹੈ। ਤਾਂ ਮਜ਼ਦੂਰ ਲੋਕਾਂ ਨਾਲ ਜਦੋਂ ਖਬਰ ਜੁੜੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦੇਣੀ ਚਾਹੀਦੀ ਹੈ। ਜ਼ਿਆਦਾ ਮੈਂ ਜ਼ੋਰ ਨਹੀਂ ਪਾਉਂਦਾ ਕਈ ਵਾਰ ਵੀ ਤੁਸੀਂ ਸ਼ੇਅਰ ਕਰ ਦਿਓ, ਪਰ ਇਸ ਵਾਰ ਮੈਂ ਬਹੁਤ ਤੁਹਾਨੂੰ ਕਹਿ ਰਿਹਾ ਕਿ ਆਮ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਜੁੜੀ ਹੋਈ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹ ਵੱਡੀ ਅਪਡੇਟ ਹੈ, ਬਹੁਤ ਵੱਡੀ ਅਪਡੇਟ ਸਿਰਫ ਤੁਹਾਨੂੰ NNR news ਤੇ ਮਿਲੂਗੀ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਹਾਂ ਆਪਦਾ ਫਰਜ਼ ਸਮਝਦੇ ਹੋਏ, ਔਰ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਇੱਥੇ ਵੀ ਇੱਕ ਵੱਡੀ ਦਰਾੜ ਪੈ ਚੁੱਕੀ ਹੈ, ਇੱਧਰ ਦੇਖ ਸਕਦੇ ਹੋ, ਇੱਥੇ ਵੀ ਇੱਕ ਵੱਡੀ ਲਗਾਤਾਰ ਅੱਗੇ ਪੱਥਰ ਲਗਾਤਾਰ ਵਿੱਚ ਡਿੱਗ ਰਿਹਾ। ਹੁਣ ਦਰਿਆ ਸਤਲੁਜ ਦੀ ਬਹੁਤ ਵੱਡੀ ਅਪਡੇਟ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਜਲਦੀ ਮੈਂ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਉਹ ਦੇਖਦੇ ਰਹੋ। ਇੱਧਰ ਦੀਆਂ ਤਸਵੀਰਾਂ ਇੱਕ ਵਾਰ ਚਲਦੇ ਚਲਦੇ ਜਾਂਦੇ ਜਾਂਦੇ ਜ਼ਰੂਰ ਦਿਖਾ ਦਿੰਦੇ ਹਾਂ। ਤਾਂ ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਇੱਥੇ ਪ੍ਰਸ਼ਾਸਨ ਪਹੁੰਚਦਾ ਕਿ ਨਹੀਂ, ਤੇ ਇਹ ਰਿਪੋਰਟ ਲਗਾਤਾਰ ਦਿਖਾਵਾਂਗੇ ਅਸੀਂ, ਇਹ ਰਿਪੋਰਟ ਲਗਾਤਾਰ ਦਿਖਾਵਾਂਗੇ ਜਿੰਨਾ ਟਾਈਮ ਇੱਥੇ ਪ੍ਰਸ਼ਾਸਨ ਨਹੀਂ ਆਉਂਦਾ। ਤਾਂ ਦੇਖਦੇ ਰਹੋ, ਸਾਡੇ ਨਾਲ ਜੁੜੇ ਰਹੋ। ਦਰਿਆ ਦੀ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾਉਂਦਾ ਰਹਾਂਗੇ। ਅਸੀਂ ਵਾਅਦਾ ਕਰਦੇ ਹਾਂ ਸਹੀ ਤੇ ਸਟੀਕ ਜਾਣਕਾਰੀ ਅਸੀਂ ਪਹੁੰਚਾਵਾਂਗੇ, ਔਰ ਤੁਸੀਂ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸ਼ੇਅਰ ਕੀਤਾ, ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਸੋਨੂ ਦੇ ਨਾਲ ਨਾਲ ਹਰਦੀਪ, NNR news, ਦਰਿਆ ਸਤਲੁਜ।